ਜੋ ਗੁਰਦਾਸਪੁਰ ਦੇ ਪਿੰਡ ਸਿੰਘਪੁਰ ਦੇ ਵਿੱਚ ਹੋਇਆ, ਉਹ ਅੰਧਵਿਸ਼ਵਾਸ ਦੀ ਇੱਕ ਤਰੀਕੇ ਨਾਲ ਇੰਤਹਾ ਵਾ। ਅੱਜ ਕੱਲ੍ਹ ਦੇ ਆਧੁਨਿਕ ਮਾਡਰਨ ਯੁੱਗ ਦੇ ਵਿੱਚ ਇਸ ਤਰ੍ਹਾਂ ਭੂਤ ਪ੍ਰੇਤ ਕੱਢਣ ਦੇ ਬਹਾਨੇ ਨਾਲ ਕਿਸੇ ਨੂੰ ਜਾਂ ਕੱਢਣ ਦੀ ਕੋਸ਼ਿਸ਼ ਦੇ ਵਿੱਚ ਇੱਕ ਬੰਦੇ ਨੂੰ ਕੁੱਟ-ਕੁੱਟ ਕੇ ਮਾਰ ਦੇਣਾ, ਇਹ ਮੇਰਾ ਖਿਆਲ ਆ ਵੀ ਇਹ ਦਰਸਾਉਂਦਾ ਵਾ ਕਿ ਸਾਡਾ ਸਮਾਜ ਜਿਹੜਾ ਵਾ ਕਿੱਥੇ ਇਸ ਵੇਲੇ ਖੜ੍ਹਾ ਵਾ। ਬਹੁਤ ਮੰਦਭਾਗੀ ਗੱਲ ਹੈ, ਬਹੁਤ ਅਫਸੋਸ ਦੀ ਗੱਲ ਹੈ। ਵੈਸੇ ਤਾਂ ਹਰ ਪਰਿਵਾਰ ਦਾ, ਹਰ ਇਨਸਾਨ ਦਾ ਆਪਣਾ ਧਰਮ ਕਿਹੜਾ ਅਪਣਾਉਣਾ ਚਾਹੁੰਦਾ ਵਾ, ਇਹ ਉਹਦਾ ਧਾਰਮਿਕ ਮਸਲਾ ਹੁੰਦਾ ਵਾ, ਉਹਦਾ ਨਿੱਜੀ ਮਸਲਾ ਵਾ। ਪਰ ਜਿਹੜੇ ਲੋਕ ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਲੋਕਾਂ ਨੂੰ ਧੋਖਾ ਦਿੰਦੇ ਆ, ਲੋਕਾਂ ਨੂੰ ਉਹਨਾਂ ਨੇ ਦੁਕਾਨਾਂ ਚਲਾਈਆਂ ਹੋਈਆਂ, ਇਹ ਝੂਠ ਦੀਆਂ ਦੁਕਾਨਾਂ, ਇਹ ਮੇਰੇ ਖਿਆਲ ਸਾਰੇ ਇੱਕ ਅਪਰਾਧੀ ਨੇ। ਔਰ ਭਾਵੇਂ ਉਹ ਕੋਈ ਕਿਸੇ ਕ੍ਰਿਸਚੀਅਨਿਟੀ ਦਾ ਆਪਣੇ ਆਪ ਨੂੰ ਪਾਦਰੀ ਕਹਿੰਦਾ ਹੋਵੇ ਜਾਂ ਕਿਸੇ ਡੇਰੇ ਦਾ ਮੁਖੀ ਕਹਿੰਦਾ ਹੋਵੇ ਜਾਂ ਉਹ ਤਾਂਤਰਿਕ ਆਪਣੇ ਆਪ ਨੂੰ ਕਹਿੰਦਾ ਹੋਵੇ, ਮੇਰੇ ਖਿਆਲ ਇਹ ਸਾਰੇ ਇੱਕ ਤਰੀਕੇ ਦੇ ਮੁਲਜ਼ਮ ਨੇ ਔਰ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਲੋੜ ਹੈ। ਵੇਖੋ ਨਾ, ਹੁਣ ਸਿੰਘਪੁਰ 'ਚ ਕਿਸੇ ਨੂੰ ਕੁੱਟ-ਕੁੱਟ ਕੇ ਮਾਰਤਾ ਵੀ ਇਹਦੇ ਅੰਦਰ ਭੂਤ ਵੜਿਆ ਵਾ। ਇਹ ਮਤਲਬ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਿਵੇਂ ਇਹਨੂੰ ਆਪਾਂ ਮਾਫ ਕਰ ਸਕਦੇ ਹਾਂ? ਜੋ ਲੋਕ ਇਹ ਸਭ ਕੁਝ ਕਰ ਰਹੇ ਨੇ, ਮੇਰੇ ਖਿਆਲ ਦੇ ਵਿੱਚ ਉਹ ਕਿਸੇ ਧਰਮ ਨਾਲ ਜੁੜੇ ਨਹੀਂ, ਇਹ ਤੇ ਠੱਗ ਨੇ। ਆਪਣੇ ਆਪ ਨੂੰ ਕ੍ਰਿਸਚਨ ਪਾਦਰੀ ਦੱਸਦੇ ਨੇ, ਲੇਕਿਨ ਕ੍ਰਿਸਚੀਅਨਿਟੀ ਇਹੋ ਜਿਹੇ ਲੋਕਾਂ ਨੂੰ ਬੜ੍ਹਾਵਾ ਨਹੀਂ, ਹੁਲਾਰਾ ਨਹੀਂ ਦਿੰਦੀ, ਨਾ ਹੀ ਕੋਈ ਹੋਰ ਧਰਮ ਦਿੰਦਾ ਵਾ। ਸੋ ਮੇਰਾ ਖਿਆਲ ਹੈ ਧਾਰਮਿਕ ਆਗੂਆਂ ਨੂੰ ਵੀ ਇਹਨਾਂ ਨੂੰ ਵੱਧ ਚੜ੍ਹ ਕੇ ਇਹਨਾਂ ਦੀ ਆਲੋਚਨਾ ਕਰਨੀ ਚਾਹੀਦੀ ਆ, ਤਾਂ ਕਿ ਇਹ ਲੋਕ ਲੋਕਾਂ ਨੂੰ ਗੁੰਮਰਾਹ ਨਾ ਕਰ ਸਕਣ। ਔਰ ਇਹਨਾਂ ਦੇ ਉੱਤੇ, ਕਈ ਲੋਕਾਂ ਦੇ ਉੱਤੇ ਬੜੇ ਸੰਗੀਨ ਜੁਰਮ ਵੀ ਨੇ, ਜਿਵੇਂ ਮੈਂ ਹੁਣੇ ਸਤਿੰਦਰ ਮਾਹਲ ਨੇ ਸਾਨੂੰ ਦੱਸਿਆ, ਔਰ ਮੈਨੂੰ ਪਤਾ ਵੀ ਹੈ ਕਿਉਂਕਿ ਮੇਰੇ ਆਪਣੇ ਇਲਾਕੇ ਦੇ ਵਿੱਚ ਸੀ, ਉੱਥੇ ਇਹ ਬਜਿੰਦਰ ਸਿੰਘ ਨਾਂ ਦਾ ਇੱਕ ਪਾਦਰੀ ਹੈ ਜਿਹਤੇ ਇੱਕ ਰੇਪ ਕੇਸ ਆ, ਪਰ ਫਿਰ ਵੀ ਲੋਕੀ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਉਹਨੂੰ ਸੁਣਨ ਵਾਸਤੇ ਆਉਂਦੇ ਆ। ਮੇਰਾ ਆਪਣਾ ਖਿਆਲ ਹੈ ਕਿ ਜਿਵੇਂ NGOs ਦਾ ਇੱਕ ਫਾਈਨੈਂਸ਼ੀਅਲ ਆਡਿਟ ਹੁੰਦਾ, ਇਸੇ ਤਰ੍ਹਾਂ ਜਿਹੜੀਆਂ ਧਾਰਮਿਕ ਸੰਸਥਾਵਾਂ ਵਾ ਸਾਡੇ ਮੁਲਕ ਦੇ ਵਿੱਚ, ਇਹਨਾਂ ਦਾ ਵੀ ਫਾਈਨੈਂਸ਼ੀਅਲ ਆਡਿਟ ਹੋਣਾ ਚਾਹੀਦਾ ਵਾ। ਔਰ ਇਹ ਜਿਹੜੇ ਬਾਰਡਰ ਇਲਾਕਿਆਂ ਦੇ ਵਿੱਚ ਇਹੋ ਜਿਹੀਆਂ ਸੰਸਥਾਵਾਂ ਦਿਨੋਂ ਦਿਨ ਫੈਲ ਰਹੀਆਂ ਵਾ, ਇਹ ਸਾਡੇ ਬਾਰਡਰ ਇਲਾਕਿਆਂ ਵਾਸਤੇ, ਸਾਡੇ ਮੁਲਕ ਵਾਸਤੇ ਇੱਕ ਤਰੀਕੇ ਨਾਲ ਸੁਰੱਖਿਆ ਦਾ ਵੀ ਇੱਕ ਸਵਾਲ ਖੜ੍ਹਾ ਕਰਦਾ ਵਾ, ਸੁਰੱਖਿਆ ਦਾ ਖਤਰਾ ਵੀ ਇਹਨਾਂ ਲੋਕਾਂ ਤੋਂ ਹੈ। ਪਰ ਸਵਾਲ ਇਹ ਉੱਠਦਾ ਵਾ ਕਿ ਇਹ ਲੋਕੀ ਇਹਨਾਂ ਦੇ ਵਿੱਚ ਵਿਸ਼ਵਾਸ ਕਿਉਂ ਕਰਦੇ ਨੇ, ਇਹਨਾਂ ਵੱਲ ਨੂੰ ਕਿਉਂ ਜਾਂਦੇ ਆ? ਮੇਰਾ ਖਿਆਲ ਹੈ ਕਿ ਸਾਡੀਆਂ SGPC ਵਰਗੀਆਂ ਜਿਹੜੀਆਂ ਸੰਸਥਾਵਾਂ ਵਾ, ਉਹਨਾਂ ਦੀ ਇੱਕ ਤਰੀਕੇ ਨਾਲ ਫੇਲਿਅਰ ਵੀ ਆ। ਸਿਰਫ SGPC ਨਹੀਂ, ਜਿਹੜੇ ਹਿੰਦੂ ਭਾਈਚਾਰੇ 'ਚ ਜਾਂ ਬਾਕੀ ਜਿਹੜੀਆਂ ਧਾਰਮਿਕ ਸੰਸਥਾਵਾਂ ਵਾ, ਉਹਨਾਂ ਦੀ ਫੇਲਿਅਰ ਵੀ ਇਹ ਹੋਈ। ਇਸੇ ਕਰਕੇ ਜਿਹੜੇ ਗਰੀਬ ਲੋਕ ਨੇ, ਕਿਉਂਕਿ ਸਾਡੀਆਂ ਆਪਣੀਆਂ ਧਾਰਮਿਕ ਸੰਸਥਾਵਾਂ, ਭਾਵੇਂ ਉਹ ਹਿੰਦੂ ਭਾਈਚਾਰੇ ਦੀ ਸੰਸਥਾ ਹੋਵੇ, ਭਾਵੇਂ ਸਿੱਖ ਭਾਈਚਾਰੇ ਦੀ ਸੰਸਥਾ ਹੋਵੇ, ਉਹ ਗਰੀਬਾਂ ਨੂੰ ਰੈਕਗਨਾਈਜ਼ ਨਹੀਂ ਕਰਦੀਆਂ, ਨੇੜੇ ਨਹੀਂ ਲਾਉਂਦੀਆਂ। ਸੋ ਗਰੀਬ ਜਿਹੜੇ ਨੇ, ਭਾਵੇਂ ਉਹ ਮਜ਼੍ਹਬੀ ਸਿੱਖ ਨੇ, ਵਾਲਮੀਕੀ ਨੇ, ਉਹ ਦੂਜੇ ਧਰਮਾਂ ਵੱਲ, ਜਿਹੜਾ ਨਵੇਂ ਨਵੇਂ ਧਰਮ ਜਿਹੜੇ ਉੱਠ ਰਹੇ ਆ, ਉਹਨਾਂ ਵੱਲ ਨੂੰ ਜਾਂਦੇ ਆ। ਔਰ ਮੇਰਾ ਖਿਆਲ ਇੱਕ ਕਾਰਨ ਹੋਰ ਵੀ ਆ, ਕਿ ਕਿਉਂਕਿ ਸਾਡੀਆਂ ਸਿੱਖਿਆ ਤੇ ਸਿਹਤ ਸੇਵਾਵਾਂ ਬਹੁਤ ਮਹਿੰਗੀਆਂ ਵਾ ਜਾਂ ਸਰਕਾਰਾਂ ਪ੍ਰਦਾਨ ਨਹੀਂ ਕਰ ਸਕੀਆਂ ਸਿਹਤ ਸੇਵਾਵਾਂ ਜਾਂ ਸਿੱਖਿਆ, ਤੇ ਲੋਕੀ ਫਿਰ ਇਹਨਾਂ ਵੱਲ ਨੂੰ ਜਾਂਦੇ ਆ। ਇਹ ਪਬਲਿਕ ਸਕੂਲ ਜਾਂ ਕਨਵੈਂਟ ਸਕੂਲ ਖੋਲ੍ਹ ਦਿੰਦੇ ਆ ਅੰਗਰੇਜ਼ੀ ਪੜ੍ਹਾਉਣ ਦੇ ਨਾਂ ਤੇ। ਲੋਕਾਂ ਨੂੰ ਲੱਗਦਾ ਵੀ ਇੱਥੇ ਬੜੇ ਵਧੀਆ ਬੱਚੇ ਪੜ੍ਹਨਗੇ ਔਰ ਉਹਨਾਂ ਨੂੰ ਬੱਚੇ ਪੜ੍ਹਾਉਣ ਵਾਸਤੇ ਕਈ ਵਾਰ ਆਪਣਾ ਧਰਮ ਵੀ ਉਹ ਬਦਲ ਲੈਂਦੇ ਆ। ਮੇਰਾ ਆਪਣਾ ਖਿਆਲ ਹੈ ਕਿ ਮੈਂ ਹੁਣੇ ਫਾਈਨੈਂਸ਼ੀਅਲ ਆਡਿਟ ਦੀ ਗੱਲ ਕੀਤੀ, ਆਰਥਿਕ ਆਡਿਟ ਦੇ ਨਾਲ ਨਾਲ ਇੱਕ ਸਮਾਜਿਕ ਆਡਿਟ, ਸੋਸ਼ਲ ਆਡਿਟ ਦੀ ਵੀ ਲੋੜ ਹੈ। ਇਹ ਸਮਾਜ 'ਚ ਹੋ ਕੀ ਰਿਹਾ ਵਾ, ਇਹ ਕੌਣ ਲੋਕ ਨੇ, ਇਹਨਾਂ ਦੀ ਕੀ ਮਾਨਤਾ ਵਾ, ਕੀ ਇਹਨਾਂ ਦੀ ਕ੍ਰੈਡੀਬਿਲਿਟੀ ਹੈ? ਪਰ ਸੋਸ਼ਲ ਆਡਿਟ ਕਰੂ ਕੌਣ? ਇੱਥੇ ਤੇ ਸਰਕਾਰਾਂ ਆਪਣੇ ਆਪ ਨੂੰ, ਆਪਣੀ ਪਾਰਟੀ ਨੂੰ ਤਾਕਤਵਰ ਕਰਨ ਵਾਸਤੇ, ਦੂਜਿਆਂ ਨੂੰ ਕਮਜ਼ੋਰ ਕਰਨ ਵਾਸਤੇ, ਦੂਜਿਆਂ ਨੂੰ ਰਲਾਉਣ ਦੇ ਵਿੱਚ ਲੱਗੀਆਂ ਵਾ। ਆਲਰੇਡੀ ਤੁਹਾਡੇ ਕੋਲ ਇੰਨੀ ਮੈਜੋਰਿਟੀ ਹੈ, ਫਿਰ ਵੀ ਤੁਸੀਂ ਦੂਜੀਆਂ ਪਾਰਟੀਆਂ ਨੂੰ ਕਮਜ਼ੋਰ ਕਰਨ ਲਈ ਉਹਨਾਂ ਦੇ ਬੰਦਿਆਂ ਨੂੰ ਰਲਾਉਣਾ ਚਾਹੁੰਦੇ ਜੀ, ਉਹਦਾ ਕੀ ਫਾਇਦਾ? ਸਮਾਜ ਵੱਲ ਤੁਹਾਡਾ ਧਿਆਨ ਹੀ ਨਹੀਂ ਔਰ ਇਸੇ ਕਰਕੇ ਆ ਸਿੰਘਪੁਰਾ ਵਰਗੇ ਜਿਹੜੇ ਵਾਕਿਆ ਵਾ ਉਹ ਹੁੰਦੇ ਆ।